ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿਟ ਆਰਮੀ ਦਾ ਫਾਊਂਡਰ ਇੰਸਟ੍ਰਕਟਰ। ਦੋਸਤੋ, ਅੱਜ ਆਪਣੀ ਇਸ ਵੀਡੀਓ ਦਾ ਮੁੱਦਾ ਹੈ ਓਵਰਵੇਟ ਕੈਂਡੀਡੇਟਸ ਨੂੰ ਲੈ ਕੇ ਮੋਟਾਪਾ। ਮੋਟਾਪਾ ਇੱਕ ਬਿਮਾਰੀ ਆ। ਇਹ ਬਿਮਾਰੀ ਉਦੋਂ ਹੋਰ ਵੀ ਜ਼ਿਆਦਾ ਖਤਰਨਾਕ ਹੋ ਜਾਂਦੀ ਆ ਜਦੋਂ ਇਹ ਤੁਹਾਡੀ ਵਰਦੀ ਦੇ ਵਿੱਚ ਰੁਕਾਵਟ ਹੋਵੇ, ਠੀਕ ਹੈ। ਜੇ ਤੁਸੀਂ ਫਿਜ਼ੀਕਲ ਫਿਟ ਨਹੀਂ ਹੈਗੇ ਤਾਂ ਤੁਹਾਨੂੰ ਮੋਟਾਪਾ ਬਿਮਾਰੀ ਤੋਂ ਵੀ ਬਦਤਰ ਚੀਜ਼ ਲੱਗੇਗੀ, ਕਿਉਂਕਿ ਆਲਮੋਸਟ ਮੋਸਟਲੀ ਬੱਚੇ ਨੇ ਜਿਹੜੇ ਫਿਜ਼ੀਕਲ ਟਰਾਇਲ ਦੀ ਤਿਆਰੀ ਹੈ ਜਿਹੜੀ ਪਹਿਲਾਂ ਸ਼ੁਰੂ ਨਹੀਂ ਕਰਦੇ, ਸਾਲ ਸਾਲ ਪਹਿਲਾਂ। ਹੁਣ ਕੋਈ ਵੀ ਮਤਲਬ ਬੱਚਾ ਫਿਜ਼ੀਕਲ ਫਿਟਨੈਸ ਨੂੰ ਐਜ਼ ਏ ਆਪਣਾ ਲਾਈਫ ਸਟਾਈਲ ਨਹੀਂ ਬਣਾਉਂਦੇ ਹੈਗੇ, ਤਾਂ ਉਸ ਦੀ ਵਜ੍ਹਾ ਦੇ ਨਾਲ ਕੀ ਆ, ਮੋਟਾਪਾ, ਖਾਣ ਪੀਣ ਵਧੀਆ ਨਹੀਂ ਹੈਗਾ, ਤੇ ਜਦੋਂ ਸਟੱਡੀ ਕਰਦੇ ਤੁਸੀਂ ਤਾਂ ਉੱਥੇ ਬੈਠੇ ਖਾਈ ਜਾਂਦੇ ਹੋ ਸਾਰਾ ਕੁਝ, ਹੈ ਨਾ, ਤਾਂ ਵਾਕਿੰਗ ਵੀ ਨਹੀਂ ਕਰਦੇ ਆਲਮੋਸਟ ਕਈ ਵਾਰ ਬੱਚੇ। ਤਾਂ ਉਸ ਦੀ ਵਜ੍ਹਾ ਦੇ ਨਾਲ ਜਦੋਂ ਤੁਹਾਡਾ ਮੋਟਾਪਾ ਆ ਜਾਂਦਾ ਤੁਹਾਨੂੰ, ਤੇ ਫਿਰ ਤੁਹਾਨੂੰ ਪਤਾ ਲੱਗਦਾ ਵੀ ਯਾਰ ਹਾਂ, ਮੇਰਾ ਤਾਂ ਫਿਜ਼ੀਕਲ ਟਰਾਇਲ ਵੀ ਆ, ਮੇਰਾ ਤਾਂ ਮੈਂ ਤਾਂ ਬੈਲਟ ਜੌਬ ਦੀ ਤਿਆਰੀ ਕਰ ਰਿਹਾ। ਬੈਲਟ ਜੌਬ ਦੇ ਲਈ ਤੁਹਾਨੂੰ ਫਿੱਟ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਤਾਂ ਉਸ ਦੇ ਵਿੱਚ ਉਸ ਦੇ ਬਾਰੇ ਅੱਜ ਗੱਲ ਕਰਨੀ ਆ ਆਪਾਂ ਨੇ, ਮੈਂ ਤੁਹਾਡੀ ਉਸ ਚੀਜ਼ ਲਈ ਕਿਵੇਂ ਹੈਲਪ ਕਰ ਸਕਦਾ, ਠੀਕ ਹੈ। ਆਪਣੀ ਅਕੈਡਮੀ ਦੇ ਵਿੱਚ ਜਿਹੜਾ ਆਪਾਂ ਤੁਹਾਨੂੰ ਤਿਆਰੀ ਹੈ ਜਿਹੜੀ ਕਰਵਾਉਂਦੇ ਆ ਉਸ ਚੀਜ਼ ਲੈ ਕੇ। ਹੈਲੋ, ਹਾਂਜੀ ਹਾਂਜੀ ਹਾਂਜੀ, ਮੈਂ ਨਾ ਡਰਾਈਵ ਕਰ ਰਿਹਾ, ਤੁਸੀਂ ਅੱਧੇ ਘੰਟੇ ਤੱਕ ਕਾਲ ਕਰ ਲਿਓ। ਹਾਂਜੀ, ਤੇ ਡਰਾਈਵ ਕਰਦੇ ਟਾਈਮ ਤੁਸੀਂ ਫੋਨ ਨਾ ਯੂਜ਼ ਕਰੋ, ਮੈਂ ਵੀਡੀਓ ਬਣਾ ਰਿਹਾ ਬਸ। ਜਦੋਂ ਕੋਈ ਬੱਚਾ ਆਪਣੀ ਅਕੈਡਮੀ ਦੇ ਵਿੱਚ ਆਉਂਦਾ ਹੈ ਤਾਂ ਸਭ ਤੋਂ ਪਹਿਲਾਂ ਉਹਦਾ ਆਪਾਂ weight check ਕਰਦੇ ਹਾਂ ਮੋਸਟਲੀ ਕਿ weight ਬੱਚੇ ਦਾ ਕਿੰਨਾ ਹੈ, ਠੀਕ ਹੈ। ਮੇਰੇ ਕੋਲ ਮੋਸਟਲੀ ਬੱਚੇ ਆਉਂਦੇ ਨੇ ਜਿਹੜੇ ਓਵਰਵੇਟ ਨੇ। ਉਹ ਬੱਚਿਆਂ ਦਾ ਆਪਾਂ ਕਿਸ ਤਰ੍ਹਾਂ ਫਿਰ weight loss ਕਰਕੇ ਕਿੱਦਾਂ ਉਹਨਾਂ ਦਾ ਵਰਦੀ ਪਾਉਣ ਦਾ ਸੁਪਨਾ ਜਿਹੜਾ ਪੂਰਾ ਕਰਦੇ ਹਾਂ, ਉਹ ਸਾਰਾ ਕਾਫੀ ਵੀਡੀਓ ਦੇ ਥਰੂ ਮੈਂ ਤੁਹਾਨੂੰ ਦਿਖਾਇਆ ਹੋਇਆ ਸਭ ਚੀਜ਼ਾਂ ਲੈ ਕੇ। ਤੇ ਜਿਹੜੇ ਬੱਚੇ ਨਿਊ ਨੇ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ, ਤੁਸੀਂ ਨਿਰਾਸ਼ ਨਿਰਾਸ਼ ਨਾ ਹੋਵੋ ਕਿ ਤੁਹਾਡਾ weight ਜ਼ਿਆਦਾ ਹੈ, ਕੁੜੀ ਹੈ ਚਾਹੇ ਮੁੰਡਾ ਕੋਈ ਵੀ ਹੈ, ਠੀਕ ਹੈ। ਤੁਸੀਂ ਆਪਣਾ ਗੱਲ ਇਹ ਹੈ ਕਿ ਜਾਗੋ ਬਸ, ਜਿੰਨਾ ਜਲਦੀ ਜਾਗੋਗੇ ਉਨਾ ਜਲਦੀ ਬੈਟਰ ਹੈ। ਜਾਗੋ ਮਤਲਬ ਕਿ ਜਿੰਨੀ ਜਲਦੀ ਤੁਸੀਂ ਕਿਸੇ ਸਹੀ ਹੱਥਾਂ ਦੇ ਵਿੱਚ ਪਾਓਗੇ ਤਾਂ ਉਨਾ ਜਲਦੀ ਹੀ ਤੁਹਾਨੂੰ ਸਾਰਾ ਕੁਝ ਹੋਏਗਾ, ਕਿਉਂਕਿ ਮੋਸਟਲੀ ਕੋਚਸ ਅੱਜ ਕੱਲ੍ਹ ਕੀ ਆ, ਤੇਜ਼ ਭੱਜਣ ਵਾਲੇ ਨੂੰ ਬਸ ਸਮਝ ਲੈਂਦੇ ਨੇ ਕਿ ਸਾਡਾ ਇਹੀ ਕਰਤਾ ਧਰਤਾ ਹੈ ਹੁਣ, ਠੀਕ ਹੈ ਜੀ। ਤਾਂ ਇੱਦਾਂ ਨਹੀਂ ਹੁੰਦਾ ਜੀ। ਜੇ ਤੁਸੀਂ ਆਪਣਾ ਸੁਪਨਾ ਵਰਦੀ ਪਾਉਣ ਦਾ ਪੂਰਾ ਕਰਨਾ ਹੈ ਤਾਂ ਤੁਹਾਨੂੰ ਹਰ ਇੱਕ ਸਾਈਡ ਤੋਂ ਇੱਕ ਪਰਫੈਕਟ ਵਨ, ਇੱਕ ਪਰਫੈਕਟ ਪੁਸ਼ ਕਰਨ ਵਾਲਾ, ਤੁਹਾਨੂੰ ਇੱਕ ਪਰਫੈਕਟ ਕੋਚ ਆ ਜਿਹੜਾ, ਉਹਦੀ ਜ਼ਰੂਰਤ ਹੁੰਦੀ ਹੈ। ਤਾਂ ਜਿਵੇਂ ਆਪਣੇ ਕੋਲ ਬੱਚਾ ਆਉਂਦਾ ਤਾਂ ਪ੍ਰੋਪਰਲੀ ਉਹਦਾ ਆਪਾਂ ਇੱਕ ਡਾਈਟ ਪਲਾਨ ਆ ਜਿਹੜਾ ਸੈੱਟ ਕਰਦੇ ਹਾਂ, ਠੀਕ ਹੈ। ਮੈਂ ਇੱਕ certified new gym trainer, nutrition expert ਹਾਂ। ਤਾਂ ਉਹਦੇ ਵਿੱਚ ਆਪਾਂ ਬੱਚੇ ਦਾ ਪ੍ਰੋਪਰਲੀ ਕੀ ਉਹਨੇ ਖਾਣਾ ਹੈ, ਠੀਕ ਆ, ਉਹ ਸਾਰਾ ਸੈਟਅਪ ਕਰਦੇ ਨੇ, ਕੈਲੋਰੀਜ਼ ਸੈੱਟ ਕਰਦੇ ਹਾਂ, ਕਿੰਨੀ ਕੈਲੋਰੀਜ਼ ਉਹਨੂੰ ਡੇਲੀ ਦੀ ਇੰਟੇਕ ਦੀ ਚਾਹੀਦੀ ਆ। ਤੇ ਮੈਂ ਖੁਦ ਉਸ ਬੱਚੇ ਦੀ ਡਾਈਟ ਦਾ ਜਿਹੜਾ ਧਿਆਨ ਰੱਖਦਾ ਕਿ ਇਹ ਬੱਚਾ ਉਨੀ ਕੁ ਡਾਈਟ ਲਵੇ, ਓਨਾ ਸਾਰਾ ਕੁਝ ਕਰੇ, ਤੇ ਉਸ ਤੋਂ ਬਾਅਦ ਉਹਦਾ ਵਰਕਆਊਟ ਦੇ ਹਿਸਾਬ ਨਾਲ ਉਸ ਤਰ੍ਹਾਂ ਦਾ ਉਹਦਾ ਵਰਕਆਊਟ ਆ ਜਿਹੜਾ ਕਰਵਾਇਆ ਜਾਂਦਾ ਹੈ। ਤੇ ਡਿਪੈਂਡ ਕਰਦਾ ਕਿ ਕਿਉਂਕਿ ਦੇਖੋ, ਫਾਸਟਿੰਗ ਕਰਨਾ, ਇੰਟਰਮੀਡੀਏਟ ਫਾਸਟਿੰਗ ਕਰ ਰਹੇ ਹੋ ਤੁਸੀਂ ਜਾਂ ਕੀਟੋ ਡਾਈਟ ਕਰ ਰਹੇ ਹੋ ਜਾਂ ਕੁਝ ਹੋਰ ਕਿਸ ਤਰ੍ਹਾਂ ਦੀ ਡਾਈਟ ਦੇ ਖੁਦ ਤੁਸੀਂ ਚੱਕਰਾਂ ਦੇ ਵਿੱਚ ਪੈ ਰਹੇ ਹੋ, ਤਾਂ ਉੱਥੇ ਪ੍ਰੋਬਲਮ ਖੜੀ ਹੋ ਜਾਂਦੀ ਆ। ਬੱਚੇ ਕੀ ਗਲਤੀ ਕਰ ਦਿੰਦੇ ਨੇ, ਫਿਜ਼ੀਕਲ ਟਰਾਇਲ ਕਹਿੰਦੇ ਨੇ ਵੀ ਅਸੀਂ ਆਪ ਹੀ ਕਰ ਲਾਂਗੇ, ਠੀਕ ਹੈ, ਸਾਨੂੰ ਪੜ੍ਹਾਈ ਪੜ੍ਹਾਈ। ਤੁਸੀਂ ਦੇਖੋ ਬੱਚਿਓ, ਤੁਹਾਨੂੰ ਤੁਸੀਂ ਪਹਿਲੀ ਕਲਾਸ ਤੋਂ ਲੈ ਕੇ ਦਸਵੀਂ ਤੱਕ, ਬਾਰ੍ਹਵੀਂ ਤੱਕ ਜਿੰਨੇ ਵੀ ਕਲਾਸਿਸ ਪੜ੍ਹੇ ਹੋ, ਤੁਸੀਂ ਕਿਸੇ ਟੀਚਰ ਦੇ ਅੰਡਰ ਪੜ੍ਹੇ ਹੋ, ਠੀਕ ਹੈ, ਸਕੂਲ ਦੇ ਵਿੱਚ ਸਾਰੇ ਚੀਜ਼ਾਂ ਲੈ ਕੇ। ਜਦੋਂ ਤੁਹਾਨੂੰ ਉਹ ਸਿਖਾਣੇ ਵਾਲੇ ਤੁਹਾਡੇ ਟੀਚਰ ਨੇ, ਤਾਂ ਤੁਸੀਂ ਫਿਜ਼ੀਕਲ ਨੂੰ ਇੰਨਾ ਸਸਤਾ ਕਾਹਤੇ ਸਮਝ ਲੈਂਦੇ ਹੋ? ਜਦੋਂ ਜਦੋਂ ਕੋਈ ਬੱਚਾ ਫਿਜ਼ੀਕਲ ਨੂੰ ਸਸਤਾ ਸਮਝਦਾ ਏ, ਉਦੋਂ ਉਹਦਾ ਰਿਜ਼ਲਟ ਉਹਨੂੰ ਕੀ ਹੁੰਦਾ ਏ? ਇੰਜਰੀ, ਠੀਕ ਹੈ, ਜਾਂ ਫਿਰ ਕੀ ਆ, ਉਸ ਬੱਚੇ ਦਾ ਸੁਪਨਾ ਪੂਰਾ ਨਹੀਂ ਹੁੰਦਾ ਤੇ ਫਿਰ ਬੱਚਾ ਆਪਣੀ ਕਿਸਮਤ ਨੂੰ ਕੋਸਦਾ ਹੈ ਸਭ ਚੀਜ਼ਾਂ ਲੈ ਕੇ, ਬਟ ਆਪ ਨਹੀਂ ਦੇਖਦਾ ਹੈਗਾ ਉਹ ਕਿ ਜਿਸ ਚੀਜ਼ ਦੀ ਮੈਨੂੰ ਨੌਲੇਜ ਹੀ ਨਹੀਂ ਸੀ, ਉਸ ਦੀ ਮੈਂ ਖੁਦ ਹੀ ਤਿਆਰੀ ਕਰ ਰਿਹਾ ਸੀਗਾ ਸਭ ਚੀਜ਼ਾਂ ਲੈ ਕੇ, ਤੇ ਉਸ ਤੋਂ ਬਾਅਦ ਫਿਰ ਮੈਂ ਰਿਜ਼ਲਟ ਦੀ ਕਿੱਦਾਂ ਉਮੀਦ ਕਰਾਂ ਕਿ ਤੁਹਾਡਾ ਬੈਟਰ ਰਿਜ਼ਲਟ ਆ ਜਿਹੜਾ ਆ ਜਾਏਗਾ, ਹੈ ਨਾ? ਤਾਂ ਤੁਸੀਂ ਤਿਆਰੀ ਆ ਜਿਹੜੀ ਕਿਸੇ ਵਧੀਆ ਕਿਸੇ ਕੋਚ ਦੇ ਅੰਡਰ ਰਹਿ ਕੇ ਜਿਹੜਾ ਕਰੋ, ਕਿਉਂਕਿ ਤੁਹਾਡੇ ਕੋਲ ਟਾਈਮ ਨਹੀਂ ਹੁੰਦਾ ਹੈਗਾ, ਠੀਕ ਹੈ। ਜਾਂ ਤਾਂ ਹੋਵੇ ਤੁਹਾਡੇ ਕੋਲ ਵੇਸਟ ਕਰਨ ਨੂੰ ਟਾਈਮ ਹੈ, ਹੈ ਨਾ, ਫਿਰ ਤਾਂ ਲੱਗੇ ਰਹੋ, ਸਾਲੋਂ ਸਾਲ ਲੱਗੇ ਰਹੋ, ਚੱਲੀ ਚਲੋ ਆਪਣੀ ਦਿਮਾਗ ਦੇ ਨਾਲ, ਹੈ ਨਾ। ਹੁਣ ਮੈਂ ਬਹੁਤ ਸਾਰੇ ਬੱਚੇ ਦੇਖਦਾ, ਵਜਨ ਘਟਾਉਣਾ ਤਾਂ ਬਸ, ਹੈ ਨਾ, ਕਿ ਰੋਟੀ ਛੱਡਤੀ, ਪਾਣੀ ਤੇ ਆ ਜਾਂਦੇ ਨੇ, ਠੀਕ ਆ, ਸਬਜ਼ੀਆਂ ਤੇ ਆ ਜਾਂਦੇ ਨੇ, ਫਿਰ ਬਾਅਦ ਦੇ ਵਿੱਚ ਫਿਰ ਸਕਿਨ ਲਟਕਣ ਲੱਗ ਜਾਂਦੀ ਆ, ਕੁੜੀ ਹੋਵੇ ਚਾਹੇ ਮੁੰਡਾ ਹੋਵੇ, ਸਾਰਾ ਇੱਦਾਂ ਮੂੰਹ ਜਮਾਂ ਹੀ ਇੰਨਾ ਕੁ ਨਿਕਲ ਆਉਂਦਾ, ਹੈ ਨਾ। ਤਾਂ weight loss ਵੀ ਕਰਨਾ ਹੈ ਤੁਸੀਂ ਨੇ ਸਭ ਚੀਜ਼ਾਂ ਲੈ ਕੇ, ਬਟ ਆਪਣੇ ਮਸਲ ਮੈਚੁਰਿਟੀ ਵੀ ਰੱਖਣੀ, ਤੁਸੀਂ ਨੇ ਫਿਜ਼ੀਕਲ ਟਰਾਇਲ ਪਾਸ ਕਰਨੇ ਨੇ ਜੀ, ਠੀਕ ਆ। ਕੀ ਫਾਇਦਾ ਫਿਰ ਗਰਾਊਂਡ ਦੇ ਵਿੱਚ ਤੁਹਾਨੂੰ ਨਿੰਬੂ ਪਾਣੀ ਪਿਲਾਉਂਦਾ ਫਿਰੂਗਾ ਕੋਈ, ਗਿਰ ਜਾਓਗੇ ਸਾਰਾ, ਹੈ ਨਾ। ਤਾਂ ਇਹ ਸਭ ਚੀਜ਼ਾਂ ਧਿਆਨ ਤੁਸੀਂ ਦਿਓ। ਜੇ ਤੁਸੀਂ ਖੁਦ ਤਿਆਰੀ ਕਰਦੇ ਹੋ, ਹੈ ਨਾ, ਤਾਂ ਫਿਰ ਲੌਂਗ ਜੰਪ, ਹਾਈ ਜੰਪ, ਉਹ ਸਾਰਾ ਸੈਟਅਪ ਤੁਸੀਂ ਕਿਵੇਂ ਕਰੋਗੇ? ਤੇ ਉਸ ਤੋਂ ਬਾਅਦ ਫਿਰ ਬਹੁਤ ਸਾਰੇ ਬੱਚੇ ਹੁੰਦੇ ਨੇ ਜਿਨ੍ਹਾਂ ਦੇ ਪਿੰਡ ਦੇ ਵਿੱਚ ਪਤਾ ਵੀ ਨਹੀਂ ਹੁੰਦਾ ਜਿਹਨੇ ਫਾਰਮ ਭਰੇ ਨੇ, ਠੀਕ ਹੈ, ਕੁੜੀਆਂ ਸਪੈਸ਼ਲੀ ਇਹ ਹੁੰਦੀਆਂ ਨੇ, ਤੇ ਉਹ ਚਾਹੁੰਦੇ ਹੁੰਦੇ ਨੇ ਕਿ ਮੋਸਟਲੀ ਕਿਸੇ ਨੂੰ ਪਤਾ ਵੀ ਨਾ ਲੱਗੇ ਤੇ ਅਸੀਂ ਭਰਤੀ ਹੋ ਜਾਈਏ। ਤਾਂ ਉਹਨਾਂ ਦੇ ਲਈ ਬੈਸਟ ਓਪਰਚੁਨਿਟੀ ਹੈ ਕਿ ਤੁਸੀਂ ਅਕੈਡਮੀ ਵਿਜ਼ਿਟ ਕਰਕੇ ਸਾਰਾ ਇੱਕ ਸਾਈਡ ਤੋਂ, ਪਿੰਡ ਦੀਆਂ ਨਜ਼ਰਾਂ ਤੋਂ, ਪਿੰਡ ਦੇ ਲੋਕਾਂ ਤੋਂ ਜਿਹੜਾ ਹੋ ਕੇ ਪਰੇ ਤੁਸੀਂ ਆਪਣੀ ਤਿਆਰੀ ਜਿਹੜੀ ਕਰ ਸਕਦੇ ਹੋ। ਦੂਸਰਾ ਬੈਨੀਫਿਟ ਇਹ ਰਹਿੰਦਾ, ਮੁੰਡੇ ਤਾਂ ਚਲੋ ਫੇਰ ਵੀ ਹੈ ਨਾ ਤੇ ਹੋ ਜਾਂਦਾ ਉਹਨਾਂ ਸੈਟਅਪ, ਕੁੜੀਆਂ ਦਾ ਬਹੁਤ ਜ਼ਿਆਦਾ ਮੁਸ਼ਕਿਲ ਹੋ ਜਾਂਦਾ ਹੈ। ਕੁੜੀਆਂ ਸਵੇਰੇ ਇੰਨੀ ਜਲਦੀ, ਇੱਕ ਤਾਂ ਹੈ ਨਾ ਪਿੰਡ ਏਰੀਆ ਦੇ ਵਿੱਚ ਜਿਹੜਾ ਹੁੰਦਾ ਹੈ, ਪਿੰਡ ਏਰੀਆ ਦੇ ਵਿੱਚ ਬਹੁਤ ਜ਼ਿਆਦਾ ਮੁਸ਼ਕਿਲ ਆਉਂਦੀ ਆ ਜਦੋਂ ਤੁਸੀਂ ਤਿਆਰੀ ਕਰਨੀ ਹੁੰਦੀ ਆ, ਠੀਕ ਆ, ਨਾ ਤਾਂ ਪ੍ਰੋਪਰ ਗਰਾਊਂਡਸ ਹੁੰਦੇ ਨੇ ਉੱਥੇ, ਤੇ ਨਾ ਹੀ ਤੁਹਾਨੂੰ ਫਿਰ ਉੱਥੇ ਕੋਈ ਗਾਈਡ ਕਰਨ ਵਾਲਾ ਹੁੰਦਾ ਸਹੀ ਤਰੀਕੇ ਨਾਲ ਸਭ ਚੀਜ਼ਾਂ ਲੈ ਕੇ, ਹੈ ਨਾ, ਤੇ ਉੱਥੇ ਬੱਚੇ ਬਹੁਤ ਜ਼ਿਆਦਾ ਡੀਮੋਟੀਵੇਟ ਹੁੰਦੇ ਨੇ। ਇਹ ਪ੍ਰੋਬਲਮ ਮੈਂ ਤਾਂ ਕਿਉਂਕਿ ਮੇਰੇ ਨਾਲ ਇਹ ਸਭ ਚੀਜ਼ਾਂ ਹੋਈਆਂ ਨੇ, ਹੈ ਨਾ, ਤੇ ਇਹ ਸਭ ਚੀਜ਼ਾਂ ਫੇਸ ਆਊਟ ਕੀਤੀਆਂ ਨੇ ਮੈਂ। ਤਾਂ ਮੈਂ ਨਹੀਂ ਚਾਹੁੰਦਾ ਕਿ ਜੇ ਮੈਂ ਇਸ ਕੈਪੇਬਲ ਬਣਿਆ ਕਿ ਮੈਂ ਅੱਗੇ ਕਿਸੇ ਬੱਚੇ ਲਈ ਕੁਛ ਕਰ ਸਕਦਾ ਹਾਂ, ਮੇਰੀ ਇੱਕ ਛੋਟੀ ਜਿਹੀ ਹੈਲਪ, ਮੇਰਾ ਇੱਕ ਛੋਟਾ ਜਿਹਾ ਪੁਸ਼ ਕਿਸੇ ਬੱਚੇ ਦੇ ਵਰਦੀ ਪਾਉਣ ਪਵਾ ਸਕਦਾ ਹੈ, ਤਾਂ ਮੈਂ ਚਾਹੁੰਦਾ ਉਸ ਬੱਚੇ 'ਤੇ ਪਵਾਈ ਜਾਵੇ। ਫਿਰ ਗੱਲ ਇਹ ਹੈ ਕਿ ਸਹੀ ਗਾਈਡੈਂਸ ਦੇ ਅੰਡਰ, ਸਹੀ ਹੱਥਾਂ ਦੇ ਵਿੱਚ ਤੁਸੀਂ ਹੋਵੋ, ਠੀਕ ਹੈ ਜੀ। ਤਾਂ ਇਸ ਵੀਡੀਓ ਦਾ ਮੇਰਾ ਮਕਸਦ ਇਹੀ ਸੀਗਾ ਕਿ ਤੁਸੀਂ ਆਪਣਾ ਇਸ ਚੀਜ਼ ਨੂੰ ਲੈ ਕੇ ਧਿਆਨ ਰੱਖੋ, ਠੀਕ ਹੈ, ਕਿ ਜੋ ਤੁਹਾਡਾ ਜਿਸ ਤੋਂ ਵੀ ਤੁਸੀਂ ਸਿੱਖ ਰਹੇ ਹੋ, ਜੋ ਵੀ ਚੀਜ਼ਾਂ ਹੈਗੀਆਂ ਨੇ, ਮੋਸਟਲੀ ਉਹ ਕਿੰਨੇ ਕੁ ਪਾਣੀਆਂ ਦੇ ਵਿੱਚ ਹੈਗਾ, ਕਿੰਨਾ ਕੁ ਨਹੀਂ, ਕਿ ਤੁਸੀਂ ਉਹ ਤੋਂ ਰਿਜ਼ਲਟ ਜਿਸ ਅਕੋਰਡਿੰਗ ਤੁਸੀਂ ਭਾਲਦੇ ਹੋ ਕਿ ਤੁਹਾਨੂੰ ਉਹ ਰਿਜ਼ਲਟ ਦੇ ਪਾਏਗਾ ਜਾਂ ਨਹੀਂ, ਠੀਕ ਹੈ। ਤੇ ਸਭ ਤੋਂ ਪਹਿਲਾਂ ਜ਼ਰੂਰੀ ਹੁੰਦਾ ਹੈ ਜਿਸ ਦੇ ਅੰਡਰ ਵੀ ਤੁਸੀਂ ਕਰਦੇ ਹੋ ਮੋਸਟਲੀ ਤੁਹਾਡੇ ਕੋਚ ਦੀ ਫਿਟਨੈਸ, ਠੀਕ ਹੈ। ਤਾਂ ਤੁਸੀਂ ਜ਼ਰੂਰ ਇਹ ਚੀਜ਼ ਚੈੱਕ ਕਰੋ, ਹੈ ਨਾ, ਜਿਹੜਾ ਖੁਦ ਜਿਹਦਾ ਐਡਾ ਢਿੱਡ ਆ, ਕੱਢੀ ਬੈਠਾ ਏ, ਹਨਾ, ਤੇ ਤੁਹਾਡੇ ਕਿੱਥੋਂ ਸਿਕਸ ਪੈਕ ਬਣਾ ਦੇਗਾ ਉਹ? ਆਪਣੀ ਸਿੱਧੀ ਜਿਹੀ ਗੱਲ ਆ, ਸਾਫ਼, ਹਨਾ। ਜੇ ਤੁਹਾਡਾ ਕੋਚ ਫਿੱਟ ਹੈ ਤਾਂ ਤੁਸੀਂ ਫਿੱਟ ਹੋ, ਕਿਉਂਕਿ ਤੁਸੀਂ ਸਵੇਰੇ ਉੱਠ ਕੇ ਉਹਨੂੰ ਦੇਖਣਾ ਹੈ ਕਿ ਮੈਂ ਇਹਦੇ ਵਰਗਾ ਬਣਨਾ ਹੈ, ਇਹਦੇ ਵਾਂਗੂ ਫਿੱਟ ਹੋਣਾ ਹੈ, ਠੀਕ ਹੈ। ਤਾਂ ਜ਼ਰੂਰ ਆਓ ਤੁਸੀਂ, ਠੀਕ ਹੈ, ਆਪਣੀ ਅਕੈਡਮੀ ਵਿਜ਼ਿਟ ਕਰੋ ਇਹ ਸਭ ਚੀਜ਼ਾਂ ਨੂੰ ਲੈ ਕੇ, ਠੀਕ ਹੈ। ਤੁਹਾਨੂੰ ਹਰ ਇੱਕ ਚੀਜ਼ ਇੱਥੇ ਮਿਲੇਗੀ, ਇੱਕ ਤੋਂ ਇੱਕ ਨੰਬਰ ਚੀਜ਼ ਮਿਲੇਗੀ, ਠੀਕ ਹੈ। ਤੇ ਸਭ ਚੀਜ਼ਾਂ ਨੂੰ ਲੈ ਕੇ ਜੋ ਤੁਹਾਨੂੰ ਪਰਫੈਕਟਲੀ, ਮੇਨਲੀ ਬੱਚਿਆਂ ਨੂੰ ਆ ਜਾਂਦੀ ਆ ਫਿਜ਼ੀਓਥੈਰੇਪਿਸਟ ਦੀ ਨੀਡ ਹੁੰਦੀ ਆ ਫਿਰ ਉਸ ਟਾਈਮ ਤੇ। ਹੁਣ ਜਿਹੜੇ ਵਿਚਾਰੇ ਜਿਨ੍ਹਾਂ ਨੂੰ ਸਿਰਫ ਭੱਜਣਾ ਹੀ ਆਉਂਦਾ ਤੇ ਉਹਨਾਂ ਦੇ ਮਗਰ ਕਈ ਬੱਚੇ ਲੱਗੇ ਹੁੰਦੇ ਨੇ, ਹਨਾ, ਤਾਂ ਫਿਰ ਉਹ ਸਹੀ ਗਾਈਡ ਨਹੀਂ ਕਰ ਪਾਉਂਦੇ ਹੈਗੇ, ਤਾਂ ਉਹਦੀ ਵਜ੍ਹਾ ਦੇ ਨਾਲ ਬੱਚੇ ਦੀ ਇੰਜਰੀ ਜਿਹੜੀ ਕਾਫੀ ਵੱਧ ਜਾਂਦੀ ਹੈ, ਕਾਫੀ ਹਾਈ ਸਟੇਜ ਤੱਕ ਚਲੇ ਜਾਂਦੀ ਹੈ, ਠੀਕ ਹੈ। ਤਾਂ ਆਪਾਂ ਇੱਥੇ ਬੱਚਿਆਂ ਨੂੰ ਅਕੈਡਮੀ ਦੇ ਵਿੱਚ ਫਿਜ਼ੀਓਥੈਰੇਪਿਸਟ ਟ੍ਰੀਟਮੈਂਟ ਆ ਜਿਹੜੀ ਨਾਲ ਦੀ ਨਾਲ ਆ ਜਿਹੜਾ ਪ੍ਰੋਵਾਈਡ ਕਰਦੇ ਆ। ਜੇ ਕੋਈ ਗੱਲਬਾਤ ਬਾਹਲੀ ਵੱਧਦੀ ਆ, ਫਿਰ ਅੱਗੇ ਰੈਫਰ ਹੋ ਜਾਂਦਾ, ਬਟ ਮੇਨਲੀ ਜਿਹੜਾ ਛੋਟੀ ਛੋਟੀ ਚੀਜ਼ਾਂ ਨੇ ਉਹ ਤਾਂ ਆਪਾਂ ਖੁਦ ਹੀ ਹੈਂਡਲ ਆਊਟ ਸਾਰੀਆਂ ਉਹ ਹੋ ਜਾਂਦੀਆਂ ਨੇ, ਠੀਕ ਹੈ ਜੀ। ਤਾਂ ਤੁਸੀਂ ਆਪਣਾ ਫਿਜ਼ੀਕਲ, ਤੁਹਾਡੇ ਕੋਲ ਜ਼ਿਆਦਾ ਟਾਈਮ ਨਹੀਂ ਹੁੰਦਾ, ਦੋ ਤਿੰਨ ਮਹੀਨੇ ਹੀ ਹੁੰਦੇ ਨੇ, ਦੋ ਤਿੰਨ ਮਹੀਨੇ ਜੇ ਤੁਸੀਂ ਸਹੀ ਹੱਥਾਂ ਦੇ ਵਿੱਚ ਹੈਗੇ ਆ ਤਾਂ ਤੁਹਾਡੀ ਤਿਆਰੀ ਹੈ ਜਿਹੜੀ ਵਧੀਆ ਹੋ ਜਾਂਦੀ ਹੈ, ਠੀਕ ਹੈ ਦੋਸਤੋ। ਮਿਲਦੇ ਹਾਂ ਨੈਕਸਟ ਵੀਡੀਓ 'ਚ ਨੈਕਸਟ ਜਾਣਕਾਰੀ ਦੇ ਨਾਲ, ਤਦ ਤੱਕ ਲਈ ਜੈ ਹਿੰਦ। ਜੇ ਕੋਈ ਤੁਹਾਡਾ ਕਾਲ ਜਾਂ ਕਮੈਂਟ ਕੋਈ ਕੁਐਰੀ ਹੋਵੇ ਤਾਂ ਤੁਸੀਂ ਮੈਨੂੰ ਕੰਟੈਕਟ ਕਰ ਸਕਦੇ ਹੋ। ਹੁਣ ਬਹੁਤ ਸਾਰੇ ਬੱਚੇ ਕਹਿਣਗੇ ਜੀ ਅਸੀਂ ਤੁਹਾਡੇ ਕੋਲ ਆ ਨਹੀਂ ਸਕਦੇ ਹੈਗੇ, ਤੁਸੀਂ ਸਾਨੂੰ ਆਨਲਾਈਨ ਡਾਈਟ ਪਲਾਨ ਦੇ ਸਕਦੇ ਹੋ, ਵਰਕਆਊਟ ਪਲਾਨ ਦੇ ਸਕਦੇ ਹੋ, ਸਾਰੀਆਂ ਚੀਜ਼ਾਂ ਤੁਹਾਨੂੰ ਸਾਰਾ ਕੁਝ ਮਿਲ ਜਾਏਗਾ ਜੀ। ਆਹ ਨੰਬਰ ਤੁਸੀਂ WhatsApp ਕਰੋ ਤੇ ਤੁਸੀਂ ਆਪਣਾ ਕੁਝ ਥੋੜ੍ਹੀ ਡਿਟੇਲਸ ਤੁਹਾਡੀ ਬਾਡੀ ਦੇ ਚਾਹੀਦੀਆਂ ਹੋਣਗੀਆਂ, ਜਿਸ ਦੇ ਨਾਲ ਕਿ ਤੁਸੀਂ ਆਪਣਾ weight loss ਕਰ ਸਕਦੇ ਹੋ, ਘਰੇ ਬੈਠੇ ਹੀ ਕਰ ਸਕਦੇ ਹੋ। ਜੇ ਤੁਹਾਨੂੰ ਐਕਸਰਸਾਈਜ਼ ਵਗੈਰਾ ਸਾਰੀ ਚੀਜ਼ ਚਾਹੀਦੀਆਂ ਨੇ ਤਾਂ ਮੈਂ ਤੁਹਾਨੂੰ ਐਕਸਰਸਾਈਜ਼ ਵਗੈਰਾ ਸਭ ਚੀਜ਼ਾਂ ਉਹ ਇੱਕ ਸ਼ਡਿਊਲ ਅਕੋਰਡਿੰਗ ਤੁਹਾਡਾ ਸਾਰਾ ਤੁਹਾਨੂੰ ਭੇਜਿਆ ਜਾਏਗਾ। ਤੇ ਤੁਸੀਂ ਨੇ ਬਸ ਮੇਨ ਚੀਜ਼ ਇਹੀ ਹੈ, ਤੁਸੀਂ ਕੰਸਿਸਟੈਂਸੀ ਵਰਤਣੀ ਹੈ ਤੇ ਮੇਰੇ ਪ੍ਰਤੀ ਹੋਨੈਸਟ ਰਹਿਣਾ ਤਾਂ ਕਿ ਤੁਹਾਨੂੰ ਰਿਜ਼ਲਟ ਆ ਜਿਹੜੇ ਮਿਲ ਸਕਣ, ਠੀਕ ਹੈ ਦੋਸਤੋ। ਮਿਲਦੇ ਹਾਂ ਨੈਕਸਟ ਵੀਡੀਓ 'ਚ ਨੈਕਸਟ ਜਾਣਕਾਰੀ ਦੇ ਨਾਲ। ਤਦ ਤੱਕ ਲਈ ਮੇਰਾ ਪਿੰਡ ਆ ਗਿਆ ਤੇ ਬਾਏ ਬਾਏ। ਤੁਸੀਂ ਵੀ ਦੱਸਿਓ ਤੁਸੀਂ ਕਿਹੜੇ ਪਿੰਡ ਤੋਂ, ਕਿਹੜੇ ਜ਼ਿਲ੍ਹੇ ਤੋਂ ਤੇ ਤੁਸੀਂ ਕਿੱਥੇ ਬੈਠੇ ਮੇਰੀ ਵੀਡੀਓ ਦੇਖ ਰਹੇ ਹੋ। ਤੇ ਬਹੁਤ ਸਾਰਾ ਪਿਆਰ ਤੁਹਾਡਾ, ਤੁਹਾਡੇ ਪਿਆਰ ਦੇ ਨਾਲ ਹੀ ਸਭ ਕੁਝ ਪੋਸੀਬਲ ਹੋ ਰਿਹਾ।